ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਮੱਕੀ ਦੇ ਆਟੇ ਨਾਲ ਬਹੁਤ ਹੀ ਵਧੀਆ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ ਤੇ ਫਰੈਂਡਸ, ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣੂਗਾ। ਇਹਦੇ ਨਾਲ ਹੀ ਆਪਾਂ ਬਥੂਏ ਦਾ ਰਾਇਤਾ ਬਣਾਵਾਂਗੇ, ਜਿਹੜਾ ਕੰਬੀਨੇਸ਼ਨ ਆਪਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗਾ। ਤੇ ਫਰੈਂਡਸ, ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਜੇਕਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਵਾਸਤੇ ਮੈਂ 1 ਕੱਪ ਇੱਥੇ ਜਿਹੜਾ ਮੱਕੀ ਦਾ ਆਟਾ ਹੈ ਉਹ ਲੈ ਲਿਆ ਤੇ ਇਹਦੇ ਨਾਲ ਹੀ ਆਪਾਂ 4-5 ਟੇਬਲ ਸਪੂਨ ਦੇ ਕਰੀਬ ਪਾਵਾਂਗੇ ਸੂਜੀ। ਸੂਜੀ ਨਾਲ ਇਹ ਨਾਸ਼ਤਾ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏਗਾ। ਤੇ ਸਭ ਤੋਂ ਪਹਿਲਾਂ ਆਪਾਂ ਇਸ 'ਚ ਗੁਨਗੁਨਾ ਜਿਹਾ ਪਾਣੀ ਪਾ ਕੇ, ਯਾਨੀ ਕਿ ਹਲਕਾ ਜਿਹਾ ਗਰਮ ਪਾਣੀ ਹੋਣਾ ਚਾਹੀਦਾ ਹੈ, ਤੇ ਉਹਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਇਸ 'ਚ ਪਾਉਂਦੇ ਜਾਵਾਂਗੇ ਤੇ ਇਹਦਾ ਬੈਟਰ ਤਿਆਰ ਕਰ ਲਵਾਂਗੇ। ਬੈਟਰ ਆਪਾਂ ਬਹੁਤ ਜ਼ਿਆਦਾ ਗਾੜਾ ਨਹੀਂ ਰੱਖਣਾ ਤੇ ਨਾ ਹੀ ਬਹੁਤ ਜ਼ਿਆਦਾ ਪਤਲਾ, ਤੇ ਪਾਣੀ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਹੀ ਐਡ ਕਰਨਾ ਹੈ, ਨਹੀਂ ਤਾਂ ਇਹ ਬਹੁਤ ਜ਼ਿਆਦਾ ਪਤਲਾ ਹੋ ਜਾਏਗਾ। ਤੇ ਪਾਣੀ ਤੁਸੀਂ ਗਰਮ ਵੀ ਪਾ ਸਕਦੇ ਹੋ, ਠੰਡਾ ਪਾਣੀ ਯੂਜ਼ ਬਿਲਕੁਲ ਨਾ ਕਰਿਓ ਜੇ। ਤੇ ਫਰੈਂਡਸ, ਬੈਟਰ ਜਿਹੜਾ ਸਾਡਾ ਪੂਰਾ ਮਲਾਈਦਾਰ ਬਣ ਕੇ ਤਿਆਰ ਹੋ ਗਿਆ ਬਿਲਕੁਲ, ਤੇ ਇਹਦੇ 'ਚ ਕੋਈ ਵੀ ਲਮਸ ਨਹੀਂ ਰਹਿ ਗਏ। ਦੇਖੋ, ਇਸ ਤਰ੍ਹਾਂ ਦਾ ਬੈਟਰ ਹੋਣਾ ਚਾਹੀਦਾ। ਤੇ ਹੁਣ ਆਪਾਂ ਪਾਵਾਂਗੇ ਕੁਝ ਸਬਜ਼ੀਆਂ, ਤੇ ਸਬਜ਼ੀਆਂ ਵਿੱਚ ਮੈਂ ਹਰੇ ਪਿਆਜ਼ ਲਏ ਨੇ ਬਾਰੀਕ ਕੱਟੇ ਹੋਏ, ਨਾਲੇ ਥੋੜ੍ਹੀ ਜਿਹੀ ਆਪਾਂ ਗੋਭੀ ਵੀ ਪਾਵਾਂਗੇ ਬਾਰੀਕ ਕੱਟੀ, ਤੇ ਇੱਕ ਗਾਜਰ ਵੀ ਮੈਂ ਇੱਥੇ ਬਾਰੀਕ ਕੱਟ ਕਰਕੇ ਲਈ ਹੈ। ਤੇ ਇਹਦੇ ਨਾਲ ਹੀ ਆਪਾਂ ਬੀਨਸ ਪਾਵਾਂਗੇ, ਯਾਨੀ ਕਿ ਫਲੀਆਂ ਬਾਰੀਕ ਕੱਟੀਆਂ ਹੋਈਆਂ। ਤੁਸੀਂ ਸਬਜ਼ੀਆਂ ਕੋਈ ਵੀ ਪਾ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਹੋਵੇ। ਤੇ ਇਹਦੇ ਨਾਲ ਹੀ ਬਾਰੀਕ ਕੱਟੀ ਹੋਈ ਅਦਰਕ ਤੇ ਹਰੀ ਮਿਰਚਾਂ ਪਾਵਾਂਗੇ। ਤੇ ਇਹਦੇ ਨਾਲ ਹੀ ਪਾਵਾਂਗੇ ਲਾਲ ਮਿਰਚ ਪਾਊਡਰ 1 ਚਮਚ, 1 ਚਮਚ ਹੀ ਆਪਾਂ ਧਨੀਆ ਪਾਊਡਰ ਪਾਵਾਂਗੇ ਤੇ ਅੱਧਾ ਚਮਚ ਆਪਾਂ ਪਾਵਾਂਗੇ ਹਲਦੀ ਪਾਊਡਰ। ਇਹਦੇ ਨਾਲ ਕਲਰ ਬਹੁਤ ਵਧੀਆ ਆਏਗਾ। ਫਰੈਂਡਸ, ਇੱਕ ਵਾਰ ਤੁਸੀਂ ਰੈਸਪੀ ਟਰਾਈ ਜ਼ਰੂਰ ਕਰਿਓ, ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੋਏਗੀ। ਤੇ ਇਹਦੇ ਨਾਲ ਹੀ ਅਮਚੂਰ ਪਾਊਡਰ ਅੱਧਾ ਚਮਚ ਤੇ ਅੱਧਾ ਚਮਚ ਹੀ ਆਪਾਂ ਜੀਰਾ ਪਾਵਾਂਗੇ ਤੇ ਨਮਕ ਪਾਵਾਂਗੇ ਆਪਾਂ ਸਵਾਦ ਦੇ ਅਨੁਸਾਰ, ਤੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ। ਗਰਮ ਮਸਾਲਾ ਬਹੁਤਾ ਨਹੀਂ ਪਾਣਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜੇਕਰ ਤੁਹਾਨੂੰ ਪਾਣੀ ਦੀ ਜ਼ਰੂਰਤ ਪਵੇ ਤਾਂ ਤੁਸੀਂ 1-2 ਟੇਬਲ ਸਪੂਨ ਪਾਣੀ ਹੋਰ ਐਡ ਕਰ ਸਕਦੇ ਹੋ। ਤੇ ਫਰੈਂਡ, ਬੈਟਰ ਹੈ ਜਿਹੜਾ ਸਾਡਾ ਪੂਰੀ ਤਰੀਕੇ ਨਾਲ ਬਣ ਕੇ ਰੈਡੀ ਹੋ ਗਿਆ ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ 5 ਮਿੰਟ ਵਾਸਤੇ। ਤੇ ਇੰਨੇ ਆਪਾਂ ਰਾਇਤਾ ਬਣਾ ਲੈਂਦੇ ਹਾਂ। ਤੇ ਰਾਇਤੇ ਵਾਸਤੇ ਮੈਂ 1 ਕੱਪ ਇੱਥੇ ਬਥੂਆ ਲੈ ਲਿਆ ਤੇ ਬਥੂਏ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਤੋੜ ਲਿਆ ਤੇ ਇਹਨੂੰ ਆਪਾਂ ਧੋ ਕੇ ਬਾਰੀਕ ਕੱਟ ਲਵਾਂਗੇ। ਤੇ ਇੱਕ ਪੈਨ ਵਿੱਚ ਮੈਂ 1 ਟੇਬਲ ਸਪੂਨ ਦੇ ਕਰੀਬ ਦੇਸੀ ਘਿਓ ਲਿਆ। ਦੇਸੀ ਘਿਓ ਨੂੰ ਆਪਾਂ ਗਰਮ ਹੋਣ ਦਿੰਦੇ ਹਾਂ ਤੇ ਜਦੋਂ ਤੇਲ ਆਪਣਾ ਗਰਮ ਹੋ ਜੇ, ਇਸ 'ਚ ਪਾਵਾਂਗੇ ਅੱਧਾ ਕੁ ਚਮਚ ਜੀਰਾ ਤੇ ਅੱਧਾ ਚਮਚ ਹੀ ਆਪਾਂ ਰਾਈ ਪਾਵਾਂਗੇ। ਤੇ ਇੱਥੇ ਬਾਰੀਕ ਕੱਟਾ ਹੋਇਆ ਲਸਣ ਤੇ ਹਰੀ ਮਿਰਚ ਮੈਂ ਪਾਵਾਂਗੀ। ਲਸਣ ਤੇ ਹਰੀ ਮਿਰਚ ਤੁਸੀਂ ਆਪਦੇ ਟੇਸਟ ਅਕੋਰਡਿੰਗ ਰੱਖ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ।
ਇਹਨੂੰ ਭੁੰਨਣ ਨਾਲ ਜਿਹੜੀ ਰਾਇਤੇ ਦੀ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆਵੇਗੀ। ਤੇ ਹੁਣ ਪਾਵਾਂਗੇ ਆਪਾਂ ਬਾਰੀਕ ਕੱਟਿਆ ਹੋਇਆ ਬਥੂਆ। ਬਥੂਏ ਦਾ ਰਾਇਤਾ ਖਾਣ ਵਿੱਚ ਤਾਂ ਟੇਸਟੀ ਹੁੰਦਾ ਹੀ ਹੈ ਫਰੈਂਡਸ, ਤੇ ਹੈਲਦੀ ਵੀ ਬਣ ਕੇ ਤਿਆਰ ਹੋਏਗਾ। ਤੇ ਜਿਹੜਾ ਆਪਾਂ ਮੱਕੀ ਦਾ ਨਾਸ਼ਤਾ ਬਣਾਵਾਂਗੇ ਮੱਕੀ ਦੇ ਆਟੇ ਨਾਲ, ਉਹਦੇ ਨਾਲ ਜਿਹੜਾ ਇਹ ਕੰਬੀਨੇਸ਼ਨ ਹੈ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਬਥੂਏ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਤੇ ਢੱਕਣ ਲਾ ਕੇ ਇਹਨੂੰ ਥੋੜ੍ਹੀ ਦੇਰ ਪਕਾਵਾਂਗੇ। ਦੋ ਮਿੰਟ ਆਪਾਂ ਪਕਾ ਲਵਾਂਗੇ ਇਹਨੂੰ ਢੱਕਣ ਲਾ ਕੇ। ਤੇ ਫਰੈਂਡਸ, 2 ਮਿੰਟ ਬਾਅਦ ਜਿਹੜਾ ਇਹ ਬਥੂਆ ਹੈ ਇਹ ਸਾਡਾ ਸੋਫਟ ਹੋ ਚੁੱਕਾ ਹੈ। ਤੇ ਹੁਣ ਪਾਵਾਂਗੇ ਆਪਾਂ ਮਸਾਲੇ। ਮਸਾਲਿਆਂ 'ਚ ਆਪਾਂ ਦੋ ਹੀ ਚੀਜ਼ ਐਡ ਕਰਾਂਗੇ। ਹੁਣ ਅੱਧਾ ਕੁ ਚਮਚ ਆਪਾਂ ਇੱਥੇ ਹਲਦੀ ਪਾਈਏ ਤੇ ਅੱਧਾ ਚਮਚ ਹੀ ਮੈਂ ਲਾਲ ਮਿਰਚ ਪਾਵਾਂਗੀ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਤੀਆਂ ਸੀ, ਇਸ ਵਾਸਤੇ ਲਾਲ ਮਿਰਚ ਥੋੜ੍ਹੀ ਘੱਟ ਮਾਤਰਾ 'ਚ ਮੈਂ ਪਾਈ ਹੈ। ਤੇ ਬਾਅਦ 'ਚ ਆਪਾਂ ਕਾਲੀ ਮਿਰਚਾਂ ਦਾ ਵੀ ਯੂਜ਼ ਕਰਾਂਗੇ, ਇਸ ਵਾਸਤੇ ਤੁਸੀਂ ਮਿਰਚ ਦਾ ਇਸਤੇਮਾਲ ਥੋੜ੍ਹਾ ਸੋਚ ਸਮਝ ਕੇ ਕਰਨਾ। ਤੇ ਇੱਥੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਗਰਮ ਪਾਣੀ, ਤਾਂ ਜੋ ਆਪਣੇ ਮਸਾਲੇ ਜਿਹੜੇ ਉਹ ਸੜ ਨਾ ਜੇ। ਤੇ ਮਸਾਲਿਆਂ ਨੂੰ ਮੈਂ ਪਾਣੀ ਨਾਲ ਚੰਗੀ ਤਰ੍ਹਾਂ ਮਿਕਸ ਕਰਤਾ। ਤੇ ਜਿਹੜਾ ਬਥੂਆ ਇਹ ਰੈਡੀ ਹੋ ਚੁੱਕਾ ਹੈ ਮਸਾਲੇਦਾਰ ਬਣ ਕੇ। ਤੇ ਗੈਸ ਦੀ ਫਲੇਮ ਮੈਂ ਆਫ ਕਰਤੀ ਫਰੈਂਡਸ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਕਰ ਲਵਾਂਗੇ। ਤੇ ਠੰਡਾ ਕਰਨ ਤੋਂ ਬਾਅਦ ਆਪਾਂ ਦਹੀਂ ਵਿੱਚ ਇਹਨੂੰ ਪਾਵਾਂਗੇ। ਇੱਥੇ ਮੈਂ ਅੱਧੇ ਲੀਟਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਦਹੀਂ ਲਿਆ ਹੈ, ਯਾਨੀ ਕਿ 1 ਲੀਟਰ ਤੋਂ ਥੋੜ੍ਹਾ ਜਿਹਾ ਘੱਟ ਹੈ। ਤੇ ਉਹ ਮਸਾਲਾ ਮੈਂ ਇਸ 'ਚ ਪਾਤਾ ਤੇ ਦਹੀਂ ਨੂੰ ਚੰਗੀ ਤਰ੍ਹਾਂ ਮੈਂ ਫੇਂਟ ਲਿਆ ਸੀ। ਤੇ ਇਹਦੇ ਨਾਲ ਹੀ ਬਾਰੀਕ ਕੱਟੇ ਹੋਏ ਹਰੇ ਪਿਆਜ਼ ਤੇ 1 ਚਮਚ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਤੇ ਅੱਧਾ ਚਮਚ ਆਪਾਂ ਕਾਲੀ ਮਿਰਚ ਕੁੱਟੀ ਹੋਈ ਹੈ ਇੱਥੇ ਪਾਈਏ ਤੇ ਅੱਧਾ ਚਮਚ ਹੀ ਕਾਲਾ ਨਮਕ ਤੇ ਇਹਦੇ ਨਾਲ ਹੀ ਸਧਾਰਨ ਨਮਕ ਵੀ ਮੈਂ ਇੱਥੇ ਪਾਇਆ ਸਵਾਦ ਦੇ ਅਨੁਸਾਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦਹੀਂ ਨੂੰ ਆਪਾਂ ਫੇਂਟ ਕੇ ਹੀ ਲਵਾਂਗੇ, ਇਹਦੇ ਨਾਲ ਇਹ ਦਹੀਂ ਦਾ ਰਾਇਤਾ ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ। ਦਹੀਂ ਬਹੁਤ ਜ਼ਿਆਦਾ ਗਾੜਾ ਨਹੀਂ ਰੱਖਣਾ, ਤੁਸੀਂ ਪਾਣੀ ਐਡ ਕਰ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਵਾਰ ਤੁਸੀਂ ਇਹ ਬਣਾ ਕੇ ਜ਼ਰੂਰ ਵੇਖਿਓ ਫਰੈਂਡਸ, ਖਾਣ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਤੇ ਇਹਦੇ 'ਚ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਹੈ। ਤੇ ਰਾਇਤਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ। ਉੱਤੋਂ ਆਪਾਂ ਪਾਵਾਂਗੇ ਹਰਾ ਧਨੀਆ। ਹਰਾ ਧਨੀਆ ਵੀ ਤੁਸੀਂ ਜ਼ਰੂਰ ਐਡ ਕਰਿਓ। ਤੇ ਰਾਇਤਾ ਜਿਹੜਾ ਪੂਰੀ ਤਰ੍ਹਾਂ ਤਰੀਕੇ ਨਾਲ ਬਣ ਗਿਆ। ਤੇ ਹੁਣ ਆਪਾਂ ਬਣਾਉਂਦੇ ਹਾਂ ਜਿਹੜੇ ਮੱਕੀ ਦੇ ਆਟੇ ਦਾ ਘੋਲ ਤਿਆਰ ਕਰਕੇ ਰੱਖਿਆ ਸੀ ਉਹਦੇ ਨਾਲ ਨਾਸ਼ਤਾ। ਤੇ ਇੱਥੇ ਮੈਂ ਤਵਾ ਗਰਮ ਕਰ ਲਿਆ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਸ 'ਚ ਘਿਓ। ਤੇ ਜਦੋਂ ਤਵਾ ਚੰਗੀ ਤਰ੍ਹਾਂ ਗਰਮ ਹੋ ਜੇ ਉਸ ਤੋਂ ਬਾਅਦ ਆਪਾਂ ਬੈਟਰ ਪਾਉਣਾ ਇਸ 'ਚ। 2 ਕੜਛੀ ਮੈਂ ਬੈਟਰ ਇੱਥੇ ਲਿਆ। ਤੇ ਹੁਣ ਉੱਤੇ ਵੀ ਥੋੜ੍ਹਾ ਜਿਹਾ ਘਿਓ ਆਪਾਂ ਪਾ ਦੇਵਾਂਗੇ। ਜਦੋਂ ਉੱਤੋਂ ਇਹ ਥੋੜ੍ਹਾ ਜਿਹਾ ਹਲਕਾ ਜਿਹਾ ਸੁੱਕ ਜੇ, ਯਾਨੀ ਕਿ ਡਰਾਈ ਹੋ ਜੇ, ਤੇ ਉਦੋਂ ਆਪਾਂ ਪਲਟ ਦੇਵਾਂਗੇ।
ਇਹਨੂੰ ਦਬਾ ਦਬਾ ਕੇ ਆਪਾਂ ਸੇਕ ਲਵਾਂਗੇ। ਸੇਕਣ 'ਚ ਬਹੁਤਾ ਟਾਈਮ ਨਹੀਂ ਲੱਗਦਾ, 2 ਕੁ ਮਿੰਟ ਲੱਗਦੇ ਆ, 2-3 ਮਿੰਟ। ਤੇ ਇਹਨੂੰ ਆਪਾਂ ਦੋਵੇਂ ਸਾਈਡਾਂ ਤੋਂ ਦਬਾ ਦਬਾ ਕੇ ਸੇਕਣਾ ਹੈ ਚੰਗੀ ਤਰ੍ਹਾਂ। ਤੇ ਜਿਹੜਾ ਚੀਲਾ ਹੈ, ਯਾਨੀ ਕਿ ਪੈਨ ਕੇਕ, ਇਹ ਬਣ ਕੇ ਤਿਆਰ ਹੋ ਗਿਆ ਫਰੈਂਡਸ, ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ। ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਜਿਹੜੇ ਚਿੱਲੇ ਉਹ ਵੀ ਬਣਾ ਕੇ ਤਿਆਰ ਕਰ ਲਵਾਂਗੇ। ਇਹ ਚਿੱਲੇ ਜਿੰਨੇ ਆਪਾਂ ਪਤਲੇ ਨਹੀਂ ਬਣਾਵਾਂਗੇ, ਥੋੜ੍ਹੇ ਥੋੜ੍ਹੇ ਮੋਟੇ ਹੀ ਰੱਖਣੇ ਆ ਫਰੈਂਡਸ, ਤਾਂ ਹੀ ਇਹ ਵਧੀਆ ਲੱਗੂਗਾ ਖਾਣ 'ਚ। ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਵੀ ਬਣਾ ਕੇ ਤਿਆਰ ਕਰ ਲਵਾਂਗੇ। ਤੇ ਫਰੈਂਡ, ਖਾਣ ਵਿੱਚ ਇੰਨੇ ਜ਼ਿਆਦਾ ਇਹ ਟੇਸਟੀ ਬਣਦੇ ਨੇ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਜਿਨ੍ਹਾਂ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਮੱਕੇ ਦੀ, ਉਹ ਇਹ ਚੀਜ਼ ਬਣਾ ਕੇ ਖਾ ਸਕਦੇ ਨੇ। ਜੇਕਰ ਤੁਹਾਨੂੰ ਰੈਸਪੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।